ਸਵਾਗਤ ਹੈ ਬਹੁਤ ਬਹੁਤ ਧੰਨਵਾਦ ਅੱਜ ਮੇਰੇ ਨਾਲ ਮੇਰੇ ਨਾਲ ਕਰਨਲ ਬਰਬੀਰ ਸਿੰਘ ਜੀ ਜਿਹੜੇ ਕਿ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਹੈ ਉਹਨਾਂ ਦੇ ਨਾਲ ਹੋਰ ਫੌਜੀ ਸਹਿਬਾਨ ਵੱਡੀ ਗਿਣਤੀ 'ਚ ਮੇਰੇ ਨਾਲ ਬੈਠੇ ਹੈ ਇਹਨਾਂ ਦੀ ਐਸੋਸੀਏਸ਼ਨ ਦੇ ਮੈਂਬਰ ਹੈ ਪਿੱਛੇ ਇੱਕ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਉਹਦੇ ਅਰਥ ਗਲਤ ਤਰੀਕੇ ਨਾਲ ਕੱਢ ਕੇ ਪੇਸ਼ ਕੀਤਾ ਗਿਆ ਸੀ ਉਹਦੇ ਬਾਰੇ ਮੈਂ ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ ਮੈਂ ਫੇਰ ਕਲੀਅਰ ਕਰਦਾ ਹਾਂ ਕਿ ਮੇਰੇ ਮਨ ਦੇ ਵਿੱਚ ਫੌਜੀਆ ਵੀਰਾਂ ਦਾ ਬਹੁਤ بڑا ਸਤਿਕਾਰ ਹੈ ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ ਤੇ ਮੈਂ ਫੇਰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫੌਜੀ ਪਰਿਵਾਰਾਂ ਦੇ ਨਾਲ ਸਾਡਾ ਪਰਿਵਾਰ ਅੱਜ ਤੋਂ ਨਹੀਂ ਹਮੇਸ਼ਾ ਤੋਂ ਨਾਲ ਰਿਹਾ ਇਹ ਅੱਗੇ ਨੂੰ ਵੀ ਨਾਲ ਰਹਿਾਂਗੇ ਰਹਾਂਗੇ ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਤੇ ਨਾ ਅੱਜ ਆਇਆ ਨਾ ਅੱਗੇ ਨੂੰ ਆਵਾਂਗਾ ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਡੇ ਰੋਪੜ ਜ਼ਿਲ੍ਹੇ 'ਚ ਦੋ ਫੌਜੀ ਸ਼ਹੀਦ ਹੋਏ ਤਾਂ ਮੈਂ ਐਜ ਮੁੱਖ ਮੰਤਰੀ ਉੱਥੇ ਜਾ ਕੇ ਉਹਨਾਂ ਦੇ ਅਰਥੀ ਨੂੰ ਕੰਦਾ ਦਿੱਤਾ ਇਹ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਤੇ ਹਰ ਯੋਗ ਸਹਿਯੋਗ ਸਹਾਇਤਾ ਜੋ ਬਣਦੀ ਸੀ ਸਰਕਾਰ ਵੱਲੋਂ ਐਸੀ ਇਹ ਨਾਲੋਂ ਜ਼ਿਆਦਾ ਦਿੱਤੀ ਸੋ ਅੱਜ ਫੇਰ ਮੈਂ ਕਲੀਅਰ ਕਰਦਾ ਕਿ ਮੇਰੇ ਜਿਹੜਾ ਬਿਆਨ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ ਉਹ ਗਲਤ ਹੈ ਫੌਜੀ ਭਰਾਵਾਂ ਨੂੰ ਉਸ ਤਰੀਕ ਦਾ ਗਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ ਮੈਂ ਉਸ ਦਿਨ ਵੀ ਫੌਜੀ ਭਰਾਵਾਂ ਦੇ ਖਿਲਾਫ ਬੋਲਿਆ ਸੀ ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ ਤੇ ਅਟੈਕ ਕਰਦੇ ਆ ਤੇ ਸਾਡੇ ਪਹਿਲਾਂ ਵੀ 40 ਫੌਜੀ ਸ਼ਹੀਦ ਹੋ ਗਏ ਸੀ ਤੇ ਹੁਣ ਫੇਰ ਇੱਕ ਸ਼ਹੀਦ ਹੋ ਗਿਆ ਉਹਦਾ ਸਾਨੂੰ ਰੋਸ ਹੈ ਜਿਹੜਾ ਸ਼ਹੀਦ ਹੋਇਆ ਦੁੱਖ ਹੈ ਤੇ ਅਸੀਂ ਉਹਨਾਂ ਨੂੰ ਸੰਧਾਂਜਲੀ ਵੀ ਪੇਟ ਕਰਦੇ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੇ ਤੇ ਮੈਂ ਫੌਜੀ ਭਰਾਵਾਂ ਦੇ ਨਾਲ ਵੀ ਖੜਾ ਹਾਂ ਇਹ ਮੈਂ ਕਲੀਅਰ ਕਰ ਰਿਹਾ ਹਾਂ ਫੌਜੀ ਸਰ ਮੈਂ ਕਮੰਡਰ ਪ੍ਰਵੀਰ ਸਿੰਘ ਪ੍ਰੈਜ਼ੀਡੈਂਟ ਐਕਸੈਕਿਊਟਿਵ ਮੈਨ ਤੇ ਮੇਰੇ ਨਾਲ ਆਏ ਮੇਰੇ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਤੁਹਾਨੂੰ ਸਾਰਿਆਂ ਦਾ ਸਾਰਿਆਂ ਨੂੰ ਜੈ ਹਿੰਦ ਤੇ ਸਤਿ ਸ੍ਰੀ ਅਕਾਲ ਪਿਛੇ ਜਿਹੜੀ ਜਦੋਂ ਇੱਕ 에어ਫੋਰਸ ਦੀ ਗੱਡੀ ਦੇ ਉੱਤੇ ਅਟੈਕ ਹੋਇਆ ਉਹਦੇ ਵਿੱਚ ਦੋ ਆਦਮੀ ਸ਼ਹੀਦ ਹੋਏ ਚਾਰ ਤੋਂ ਪੰਜ ਸੀਰੀਅਸ ਇੰਜਰਡ ਹੋਏ ਉਹਨੂੰ ਇੱਕ ਬਿਆਨ ਟ੍ਰਿਬਿਊਨ ਦੇ ਵਿੱਚ ਆਇਆ ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਸਰਦਾਰ ਚੰਚਿੰਗ ਚੰਨੀ ਜਿਹੜੇ ਸਾਡੇ ਇਸ ਇਲਾਕੇ ਦੇ ਐਮਪੀ ਕੈਂਡੀਡੇਟ ਹੈਗੇ ਆ ਉਹਨਾਂ ਨੇ ਕਿਸ ਤਰ੍ਹਾਂ ਦਾ ਬਿਆਨ ਦਿੱਤਾ ਕਿ ਇਹ ਨਟੰਕੀ ਪਾਰਟੀ ਸਾਡੇ ਪੂਰੇ ਜਿੰਨੇ ਵੀ ਸਰਵਿਸ ਮੈਨ ਹੈਗੇ ਪੰਜਾਬ ਦੇ ਵਿੱਚ ਜੇ ਉਹਨਾਂ ਨੂੰ ਫੈਮਿਲੀ ਲਈ ਤੇ 22 ਲੱਖ ਦੇ ਕਰੀਬ ਹੈਗੇ ਆ ਉਹਨਾਂ ਦੇ ਵਿੱਚ ਇੱਕ ਰੋਸ ਦੀ ਲਹਿਰ ਚੱਲ ਪਈ ਕਿ ਇਹ ਕੀ ਹੋ ਗਿਆ ਜਿਹੜੇ ਸਾਡੇ ਸ਼ਹੀਦ ਹੋਏ ਆ ਇਹਦਾ ਮਤਲਬ ਉਹ ਨਟੰਕੀ ਦਾ ਹਿੱਸਾ ਹੈਗਾ ਇਹ ਸਾਡੇ ਮਨ ਨੂੰ ਬਹੁਤ ਚੁੱਭਿਆ ਜਿਹਦੇ ਕਰਕੇ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਪਤਾ ਨਹੀਂ ਕੀ ਕੀ ਕਰਨਾ ਸ਼ੁਰੂ ਕੀਤਾ ਸੀ ਲੇਕਿਨ ਜਦੋਂ ਅਸੀਂ ਆਪਣੇ ਇਲਾਕੇ ਦੇ ਐਮਐਲਏ ਪ੍ਰਗਟ ਸਿੰਘ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਨਹੀਂ ਇੱਦਾਂ ਦੀ ਗੱਲ ਨਹੀਂ ਹੋਈ ਕਿਉਂਕਿ ਸਰਦਾਰ ਚਰਨ ਸਿੰਘ ਜੰਨੀ ਹੋਰਾਂ ਨੇ ਨੈਕਸਟ ਡੇ ਬਿਆਨ ਦਿੱਤਾ ਹੈਗਾ ਤੇ ਇਦਾਂ ਦੀ ਕੋਈ ਗੱਲ ਨਹੀਂ ਹੈ ਫਿਰ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਤੇ ਸਾਨੂੰ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹਨਾਂ ਦਾ ਵਾਕਿਆ ਬਿਆਨ ਜਿਹੜਾ ਸੀ ਉਹ ਤੋੜ-ਮੋੜ ਕੇ ਦਿੱਤਾ ਗਿਆ ਤੇ ਸਾਨੂੰ ਹੁਣ ਕਿਸੇ ਕਿਸਮ ਦਾ ਕੋਈ ਰੋਸ ਨਹੀਂ ਹੈ ਜਿੱਦਾਂ ਨੇ ਇਹਨਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨਾਲ ਸਾਡੀ ਮੀਟਿੰਗ ਹੋਈ ਆ ਤੇ ਸਾਨੂੰ ਕੋਈ ਸ਼ੱਕ ਨਹੀਂ ਕਿ ਇਹ ਫੌਜੀਆਂ ਦੇ ਨਾਲ ਖੜੇ ਆ ਤੇ ਇਹ ਫੌਜੀਆਂ ਦੇ ਅਗੇਂਸਟ ਨਹੀਂ ਬੋਲ ਰਹੇ ਤੇ ਇਹ ਕਹਿੰਦੇ ਆ ਆਸੀਂ ਤੁਹਾਡ ਤੁਹਾਨੂੰ ਮਾਫੀ ਚਾਹਾਂਗੇ ਕਿ ਇਹਨਾਂ ਨੇ ਜੋ ਕਿਹਾ ਉਹ ਬਹੁਤ ਚੰਗਾ ਕਿਹਾ ਸਾਨੂੰ ਬੜੀ ਖੁਸ਼ੀ ਹੋਈ ਹੈ ਸਾਨੂੰ ਕੋਈ ਰੋਸ ਨਹੀਂ ਥੈਂਕ ਯੂ ਵੈਰੀ ਮਚ ਸਰ ਉਕੀ ਦੇ ਪ੍ਰਧਾਨ ਪਰ ਕੌਮ ਦੇ ਸੀ ਨੇਤਾਵਾਂ ਦੇ ਬਿਆਨ ਦੇ ਨਰਾਇਣ ਮਨੀਤ ਮਿੱਟੋ ਨੇ ਕਹਾ ਕਿ ਸਖਾਲ ਖੈਰਾਵ ਚਰਨ ਸਿੰਘ ਚੰਨੀ ਪੰਜਾਬ ਦੇ ਪ੍ਰਵਾਸੀਆਂ ਤੋਂ ਬਾਹਰ ਕੱਢਣਾ ਚਾਹਤ ਹਾਂ ਮੈਂ ਪ੍ਰਵਾਸੀਆਂ ਦੇ ਨਾਲ ਹਮੇਸ਼ਾ ਖੜਿਆ ਤੇ ਅੱਗੇ ਨੂੰ ਵੀ ਖੜਾ ਮੇਰੇ ਹਲਕੇ ਦੇ ਵਿੱਚ ਬਿਹਾਰੀ ਪ੍ਰਵਾਸੀ ਹੈ ਜਿਹੜੇ ਛੱਟ ਪੂਜਾ ਕਰਦੇ ਮੈਂ ਛੱਟ માતા ਦਾ ਮੰਦਰ ਆਪਣੇ ਮਰੰਡੇ ਦੇ ਵਿੱਚ ਬਣਵਾਇਆ ਛੱਟ ਪੂਜਾ ਲਈ ਜਗ੍ਹਾ ਦਿੱਤੀ ਤੇ ਆਪਣੇ ਗਰਾਂਟਾ ਦੇ ਕੇ ਛੱਟ ਪੂਜਾ ਦਾ ਹਾਲ ਵੀ ਬਣਾਇਆ ਤੇ ਐਸੀ ਇਕੱਠੇ ਅੱਜ ਨਹੀਂ ਹਰ ਵਾਰ ਹੋਲੀ ਖੇਲਦੇ ਹ ਤੁਸੀਂ ਮੇਰੀ ਪਿਛਲੀ ਹੋਲੀ ਨੂੰ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਹੋਲੀ ਖੇਲਦੇ ਦੀ ਵੀਡੀਓ ਵੀ ਦੇਖੀ ਹੋਏਗੀ ਤੇ ਸਾਡੇ ਪਰਿਵਾਰਾਂ ਦੇ ਵਿੱਚ ਏਕਤਾ ਹੈ ਅਸੀਂ ਇਕੱਠੇ ਹੋ ਕੇ ਚੱਲਦੇ ਹਾਂ ਛੱਟ ਪਰਵਾਸੀ ਮਜ਼ਦੂਰਾ ਨੇ ਪੰਜਾਬ ਨੂੰ ਬਿਲਡ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ ਅੱਜ ਵੀ ਬਿਲਡਿੰਗਾਂ ਦੇ ਠੇਕੇਦਾਰ ਪਰਵਾਸੀ ਮਜ਼ਦੂਰ ਹੈ ਉਹ ਸਾਡੇ ਪਰ ਆਇਆ ਜਿਹੜਾ ਸਾਡੇ ਪੰਜਾਬ ਚ ਆ ਕੇ ਬਸ ਗਿਆ ਉਹ ਸਾਡਾ ਹੈ ਇਸੇ ਉਹਨਾਂ ਦੇ ਨਾਲ ਮਿਲ ਕੇ ਚੱਲਾਂਗੇ ਸਰ ਪ੍ਰਧਾਨ ਮੰਤਰੀ ਵੀ ਅਬ ਪੰਜਾਬ ਟੂਰ ਕਰਨੇ ਲੱਗੇ ਹਨ 24 ਕੋ ਜਲੰਧਰ ਮੈਂ ਜਨ ਸਭਾ ਕੋ ਸੰਬੋਧਿਤ ਕਰਨਗੇ ਪ੍ਰਧਾਨ ਮੰਤਰੀ ਕਿਵੇਂ ਦੇਖੇਗੇ ਦੇਖੋ ਜੀ ਚੋਣਾ ਦੇ ਵਿੱਚ ਹਰ ਕੋਈ ਆਉਂਦਾ ਹੈ ਐਜ ਪ੍ਰਧਾਨ ਮੰਤਰੀ ਉਹ 10 ਸਾਲ ਦੇ ਪ੍ਰਧਾਨ ਮੰਤਰੀ ਹੈ ਮੈਂ ਬਸ ਇਨਾ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਇੱਥੇ ਆਣ ਇਨਾ ਜ਼ਰੂਰ ਦੱਸ ਦੇਣਾ ਕਿ ਅੱਜ ਤੱਕ ਪੰਜਾਬ ਨੂੰ ਕਿਹਾ ਦਿੱਤਾ ਤੇ ਹੁਣ ਕਈ ਕਹਿ ਰਹੇ ਜੀ ਉਹ ਵਾਪਸ ਮੁੜ ਗਏ ਸੀ ਉਹਨਾਂ ਨੇ ਬਹੁਤ ਕੁਝ ਦੇ ਕੇ ਜਾਣਾ ਸੀ ਉਸ ਤੋਂ ਬਾਅਦ ਜਿਹੜੀ ਪੈਨ ਦੀ سیاਹੀ ਮੁੱਕ ਗਈ ਉਹ ਦੁਬਾਰੇ ਕਦੇ ਭਰੇਗੀ ਕਿ ਨਹੀਂ ਭਰੇਗੀ ਇਹ ਵੀ ਮੈਂ ਪੁੱਛਣਾ ਚਾਹੁੰਦਾ ਕਿ ਫੇਰ ਕਿਉਂ ਨਹੀਂ ਕੁਝ ਦਿੱਤਾ ਸੋ ਮੇਰਾ ਇਨਾਕ ਸਵਾਲ ਹੈ ਕਿ ਸਾਡਾ ਇੱਥੇ 에ਅਰਪੋਰਟ ਬਣਿਆ ਪੰਜਾਬ ਵਿધાન ਸਭਾ ਦੇ ਵਿੱਚ ਅਸੀਂ ਇੱਕ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਇਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ ਲੇਕਿਨ ਕੇਂਦਰ ਸਰਕਾਰ ਜਿਹੜੀ ਕਿ ਭਾਜਪਾ ਦੀ ਸਰਕਾਰ ਹੈ ਇਹ Dalit ਵਿਰੋਧੀ ਹੋਣ ਕਰਕੇ ਇਹਨਾਂ ਨੇ ਉਸ ਦਾ ਨਾਮ ਰੱਖਿਆ ਨਹੀਂ ਹੁਣ ਸ਼ਾਇਦ ਜਦ ਇਹਨਾਂ ਦੀਆਂ ਪਾਵਨਾ ਚਲੇ ਗਈਆਂ ਵੋਟਾਂ ਲੈਣ ਵਾਸਤੇ ਫੇਰ ਅਨਾਉਂਸ ਕਰਨਗੇ ਅਸੀਂ ਰੱਖਾਂਗੇ ਲੇਕਿਨ ਹੁਣ ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਹੈ ਆਪਣੀ ਸਰਕਾਰ ਆਏਗੀ ਐਸ.ਈ.ਐਸ ਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਾਂਗੇ ਅੱਜ ਤੱਕ ਜਲੰਧਰ ਦੀ ਇੰਡਸਟਰੀ ਡੁੱਬ ਰਹੀ ਹੈ ਬੀਜੇਪੀ ਦੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਕਰਕੇ ਚਮੜੇ ਦਾ ਉਦਯੋਗ ਖਤਮ ਹੋ ਰਿਹਾ ਹੈ ਹੋ ਚੁੱਕਿਆ ਹੈ ਇਹਨਾਂ ਦੀ ਮਾੜੀ ਨੀਤਾਂ ਕਰਕੇ ਸਪੋਰਟਸ ਇੰਡਸਟਰੀ ਖਤਮ ਹੋ ਰਹੀ ਹੈ ਤੇ ਟੂਲ ਦੀ ਇੰਡਸਟਰੀ ਫੋਰਜਿੰਗ ਦੀ ਇੰਡਸਟਰੀ ਇਹ ਸਾਰੀਆਂ ਇੱਥੇ ਖਤਮ ਹੋ ਰਹੀਆਂ ਆ ਪਲਾਨ ਕਰ ਰਹੀਆਂ ਇਹ ਬੀਜੇਪੀ ਦੀਆਂ ਕਟ ਕਟਗੀਆਂ ਨੀਤੀਆਂ ਕਰਕੇ ਜਾਂ ਮਾੜੀਆਂ ਨੀਤੀਆਂ ਕਰਕੇ ਜਾਂ ਇੰਡਸਟਰੀ ਵਿਰੋਧੀ ਨੀਤੀਆਂ ਕਰਕੇ ਹੋਇਆ ਕੇਂਦਰ ਸਰਕਾਰ ਦੇ ਵਿੱਚ ਕਾਂਗਰਸ ਅਲਾਈਅንስ ਦੀ ਸਰਕਾਰ ਬਣੇਗੀ ਤਾਂ ਇੱਥੇ ਦੀ ਇੰਡਸਟਰੀ ਦੁਬਾਰੇ ਫਲੋਰਿਸ਼ ਕਰੇਗੀ ਇਸ ਗੱਲ ਦੀ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਸਕਦਾ ਸਰ ਇਹ ਸੋਰੀ ਹੋਰ ਸੀਬੀਆ ਜਿਸ ਤਰ੍ਹਾਂ ਭ੍ਰਸ਼ਟਾਚਾਰ 'ਤੇ ਐਕਸ਼ਨ ਕਰ ਰਹੀ ਹੈ ਉਸੇ بڑے ਘੁਟਾਲੇ ਉਜਾਗਰ ਹੋ ਰਹੇ ਹਨ ਅਕਲਿਸ਼ ਸ਼ਿਆਦਵ ਨੇ ਆਪਣੇ ਇੱਕ ਸਾਖਸ਼ਾਤ ਵਿੱਚ ਕਹਾ ਕਿ ਇੰਡੀਆ ਗੱਡਵੰਦਰ ਦੀ ਸਰਕਾਰ ਆਈ ਤਾਂ ਸਰਕਾਰ ਬਣਨੇ ਕੇ ਬਾਅਦ ਯੂਡੀ ਔਰ ਸੀਬੀਆ ਬੰਦ ਹੋਗਾ ਕੁਛ ਐਸਾ ਕਰੇਂ ਦੇਖੋ ਈਡੀ ਔਰ ਸੀਬੀਆਈ ਜਾਂ ਵਿਜੀਲੈਂਸ ਇਹਦਾ ਮਿਸ ਯੂਜ਼ ਨਹੀਂ ਹੋਣਾ ਚਾਹੀਦਾ ਮਿਸ ਯੂਜ਼ ਇਨ ਦਾ ਸੈਂਸ ਕਿ ਇਹ ਨਹੀਂ ਹੈ ਕਿ ਜੀ ਆਪਣੇ ਵਿਰੋਧੀਆਂ ਦੀ ਬਾਹ ਮੋੜ ਕੇ ਤੁਸੀਂ ਉਸ ਦਾ ਫਾਇਦਾ ਲਓ ਤੇ ਉਹਨਾਂ ਨੂੰ ਮਜਬੂਰ ਕਰੋ ਕਿ ਉਹ ਤੁਹਾਡੀ ਪਾਰਟੀ ਚ ਆਉਣ ਇਹ ਸਾਡੀ ਸਰਕਾਰ ਆਏਗੀ ਇਹ ਬਿਲਕੁਲ ਨਹੀਂ ਹੋਏਗਾ ਪ੍ਰਿੰਕਾ ਗਾਂਧੀ ਨੇ ਕਿਹਾ ਕਿ ਰਾਹੁਲ ਗਾਂਧੀ ਜੀ ਹਿੰਦੂ ਧਰਮ ਕੋ ਅੱਛੀ ਤਰ੍ਹਾਂ ਸੇ ਜਾਣਦੇ ਮੋਦੀ ਜੀ ਕੇ ਬਿਆਨ ਤੇ ਬਿਆਨ ਉਹ ਤਾਂ ਸਾਰੀਆਂ ਦੁਨੀਆਂ ਨੂੰ ਪਤਾ ਕਿ ਇੰਨੀ ਤਰ੍ਹਾਂ ਜਾਣਦੇ ਸਨ ਬਹੁਤ ਸਾਰੇ ਸਿਮਰਜੀਤ ਸਿੰਘ ਬੈਂਸਟਰ ਆਪਣੀ ਨਾਟਕ ਦੀ ਆਡੀਓ ਬਹੁਤ ਵਾਇਰਲ ਹੋ ਰਹੀ ਹੈ ਤੇ ਵੀਡੀਓ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਵੀ ਲਾਈਵ ਆਏ ਸੀ ਤਾਂ ਉਹਨਾਂ ਦੇ ਆਪਣੇ ਬਿੱਟੂ ਨੇ ਬਿਆਨ ਦਿੱਤਾ ਕਿਹਦੇ ਕਿ ਇਹ ਆਡੀਓ ਜਿਹੜੀ ਹੈ ਮੇਰੀ ਨਹੀਂ ਹੈ ਇਹਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ ਭੈਣ ਜੀ ਤੁਸੀਂ ਮੇਰੇ ਨਾਲ ਜਲੰਧਰ ਬਾਰੇ ਚ ਗੱਲ ਕਰੋ ਉਹਨਾਂ ਦੀ ਗੱਲ ਉਹ ਕਰ ਦੱਸਣਗੇ ਵੀ ਕਿਹਾ ਉਹਨਾਂ ਦੀ ਗੱਲਬਾਤ ਹੋਈ ਕਿ ਨਹੀਂ ਇੱਕ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਪ੍ਰਾਈਵੇਟ ਕਾਲਜ ਨਾਨ ਟੀਚਿੰਗ ਪ੍ਰਾਈਜ਼ ਯੂਨੀਅਨ ਵਾਲੇ ਮਿਲੇ ਮੈਂ ਉਹਨਾਂ ਦਾ ਜਿਹੜਾ ਸੀ ਵਿੱਤ ਕਮਿਸ਼ਨ ਲਾਗੂ ਕੀਤਾ ਸੀ ਇਹਨਾਂ ਦਾ ਹੋਇਆ ਨਹੀਂ ਉਹ ਵੀ ਹੋਣਾ ਚਾਹੀਦਾ ਪਰ ਮੇਰੀ ਗੇਮ ਇੱਕ ਬੇਨਤੀ ਹੈ ਕਿ ਸਾਡੀ ਜਿਹੜੀ ਮੇਨ ਅੱਜ ਦੀ ਗੱਲ ਹੈ ਪ੍ਰੈਸ ਕਾਨਫਰੰਸ ਉਹ ਨਾ ਤੁਸੀਂ ਡੋਬ ਦਿਓ ਮੈਂ ਤੁਹਾਡੀਆਂ ਗੱਲਾਂ ਦੇ ਚਾਰ ਦੇ ਜਵਾਬ ਦਿੱਤੇ ਪਰ ਅਸਲੀ ਸਾਡੀ ਗੱਲ ਜੰਨੀ ਜੀ ਜਲੰਧਰ ਦੇ ਵਿੱਚ ਦੇਰ ਜੀ ਇਦਾਂ ਕਿ ਮੇਰਾ ਮੇਰਾ ਜਿਹੜਾ ਸਾਡਾ ਜਿਹੜਾ ਮੇਨ ਫੌਜੀਆ ਦਾ ਮੁੱਦਾ ਹੈ ਜਿਹਦੇ ਪਿੱਛੇ ਬਿਨਾਂ ਮਤਲਬ ਤੇ ਇਸੀ ਸਮਰਥਕ ਅਸਲੀ ਫੌਜੀਆ ਦੇ ਉਹਨਾਂ ਦੇ ਟਾਈਮ 'ਚ ਸਾਡੇ ਫੌਜੀ ਸ਼ਹੀਦ ਹੋ ਰਹੇ ਤੇ ਉਹਨਾਂ ਦੇ ਅਟੈਕ ਹੋ ਰਹੇ ਤੇ ਉਲਟਾ ਸਾਨੂੰ ਇਹ ਵਿਰੋਧੀ ਦੱਸ ਰਹੇ ਫੌਜੀਆ ਦੇ ਅਸਲ ਦੇ ਵਿੱਚ ਉਹ ਲੋਕ ਹੈ ਜਿਹੜੇ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਕਿਸ ਤਰ੍ਹਾਂ ਪਲਵਾਮਾ ਅਟੈਕ ਵਾਲੇ ਬੰਦੇ ਅੱਜ ਤੱਕ ਮਿਲੇ ਨਹੀਂ ਤੇ ਇਹ ਕੌਣ ਹੈ ਜਿਨ੍ਹਾਂ ਨੇ ਹੁਣ ਫੌਜੀਆ ਦੇ ਅਟੈਕ ਕਰਿਆ ਮੇਰਾ ਇਹ ਹੈ ਉਸ ਦਿਨ ਵੀ ਮੈਂ ਇਹ ਸਵਾਲ ਕੀਤਾ ਸੀ